ਹਾਂਜੀ ਡਾਕਟਰ ਸਾਹਿਬ ਅੱਜ ਤਾਂ ਦੀ ਰਿਟਾਇਰਮੈਂਟ ਹੈਗੀ ਹੈ ਜੀ ਕੀ ਕਹਿਣਾ ਚਾਹੋਗੇ ਅ ਮੇਰੀ ਰਿਟਾਇਰਮੈਂਟ ਜੇ 58 ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਜੇ ਜੌਬ ਰਹਿੰਦੀ ਸੀ ਪਰ ਮੈਂ ਵੌਲੰਟੇਰਲੀ ਆਪਣੀ ਰਿਟਾਇਰਮੈਂਟ ਲਈ ਆ ਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਵੱਲ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ ਕਮਿਟਮੈਂਟ ਮੇਰੀ ਜੜੀ ਹੈ ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ ਸਰ ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋਰੇ ਬਾਰੇ ਕੀ ਕਹੋਗੇ ਅੱਜ ਦੀ ਡੇਟਸ ਤੱਕ ਕੁਝ ਨਹੀਂ ਮੈਂ ਕਹਾਂਗਾ ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ ਕੱਲ ਨੂੰ ਮੈਂ ਦੱਸਾਂਗਾ ਕਿੱਧਰ ਜਾਣਾ ਅੱਜ ਤਾਂ ਮੈਂ ਸਰਕਾਰੀ ਕਰਮਚਾਰੀ ਸਰਕਾਰੀ ਅਫਸਰ ਹਾਂ ਕੱਲ ਤੋਂ ਫਿਰ ਮੇਰਾ ਇਹ ਰੈਸਟ੍ਰਿਕਸ਼ਨ ਨਹੀਂ ਰਹਿਣੀਆਂ ਫਿਰ ਮੈਂ ਬੜਾ ਕੁਝ ਕਹਾਂਗਾ ਅੱਜ ਮੈਂ ਇੰਨਾ ਹੀ ਕਹਿਣਾ ਚਾਹਣਾ ਵੀ ਦੇਖੋ ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ ਅੱਜ ਡੇ ਸਰਕਾਰੀ ਆ ਕੱਲ ਨੂੰ ਦੇਖਾਂਗੇ ਸਰ ਜਿਹੜੇ ਸ਼ਹਿਰ ਵਾਸੀ ਤੁਹਾਡੇ ਖੌਫ ਤੋਂ ਜਿੱਥੋਂ ਤੁਸੀਂ ਮੰਗਦੇ ਸੀਗੇ ਯਾਰ ਫੂਡ ਸੇਫਟੀ ਆਫੀਸਰ ਨੇ ਆਣਾ ਹੈ ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕਿਹਨੇ ਜਾਉਗੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ ਜੇ ਤੁਸੀਂ ਕਹੋ ਐਨਡੀਪੀਐ ਸੈਕਟਰ ਨਾਲ ਨਸ਼ਾ ਰੁਕ ਜਾਊਗਾ ਨਹੀਂ ਰੁਕਿਆ ਅੱਜ ਤੱਕ ਵੀ ਨਹੀਂ ਰੁਕਿਆ ਪੀਐਨਡੀਟੀ ਐਕਟ ਨਾਲ ਕਰਪ ਦਾ ਪਤਾ ਐਸਡੀ ਥੋੜਾ ਰੁਕ ਗਈ ਨਹੀਂ ਰੁਕ ਸਕਦੀ ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪੇ ਜਿੱਥੇ ਗਾਂਦਭ ਵੇਚਣ ਵਾਲੇ ਜਾਂ ਕਟਿਆ ਮਿਆਰੀ ਚੀਜ਼ ਨਹੀਂ ਦਿੰਦੇ ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ ਉਹ ਲੋਕਾਂ ਨੂੰ ਅਵੇਅਰ ਕਰਨੇ ਰਿਹਾ ਸੀ ਔਰ ਮੈਂ ਉਹਦੇ ਵਿੱਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬੀ ਹੋਇਆ ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ ਸਮਾਜ ਸੇਵਾ ਜਿਹੜੀ ਤੁਸੀਂ ਹਾਂ ਬਿਲਕੁਲ ਜੀ ਮੈਂ ਛੱਡੀ ਇਸ ਲਈ ਨਹੀਂ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਵੰਦੀਆਂ ਮ ਜੇ ਦੇਚ ਮੈਂ ਨਾ ਖੁੱਲ ਕੇ ਨਹੀਂ ਕੰਮ ਕਰ ਸਕਦਾ ਮੈਨੂੰ ਲੱਗਦਾ ਪੇ ਮੇਰਾ ਜਿਹੜਾ ਪੋਟੈਂਸ਼ੀਅਲ ਆ ਜਿੰਨਾ ਮੇਰੇ ਚ ਕੰਮ ਕਰਨ ਦਾ ਜਜ਼ਬਾ ਆ ਉਹ ਉਹ ਡਾਊਨ ਹੋ ਜਾਂਦਾ ਡਿਕਲਾਈਨ ਹੋ ਜਾਂਦਾ ਆ ਔਰ ਮੈਂ ਕਈ ਚੀਜ਼ਾਂ ਚ ਚਾਹੁੰਦਾ ਹਾਂ ਅੱਗੇ ਵਧ ਕੇ ਕੰਮ ਕਰਾਂ ਮੈਂ ਨਹੀਂ ਕਰ ਸਕਦਾ ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ ਸੀਮਾਂ ਲੱਗੀ ਆ ਉਹਨ ਮੈਂ ਹਟਾਉਣਾ ਚਾਹੁੰਦਾ ਸੀ ਉਹ ਸੀਮਾਂ ਨੂੰ ਹਟਾਉਣ ਲਈ ਮੈਂ ਸਾਢੇ 3 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ ਤੁਹਾਡੇ ਤੋਂ ਬਾਅਦ ਜਿਹੜੇ ਡੀ ਐਚਓ ਸਾਹਿਬ ਆਊਗੇ ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦੋਗੇ ਤੁਸੀਂ ਕੋਈ ਇਦਾਂ ਕੇ ਕੰਮ ਕਰਨ ਨੂੰ ਹੂੰ ਦੇਖੋ ਮੈਂ ਆਪਣਾ ਜਵਾਬ ਦੇ ਆ ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬ ਦੇ ਖੜੇ ਆ ਡਾਕਟਰ ਸਾਹਿਬ ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ ਪਰ ਮੈਂ ਤਾਂ ਆਪਣਾ ਅਨਸਰੇਬਲ ਆ ਮੈਂ ਜਿਹੜਾ ਮੇ ਤੋਂ ਬਾਅਦ ਆਊਗਾ ਪਰ ਮੈਂ ਚਾਹੂੰਗਾ ਇਦਾਂ ਦਾ ਆਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ ਇਦਾਂ ਦਾ ਸਿਸਟਮ ਹੋ ਜਾਏ ਮਜਬੂਰ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ ਹਾਲਾਤ ਹੀ ਐਟਮੋਸਫੇਅਰ ਇਦਾਂ ਦਾ ਬਣ ਗਿਆ ਕਾਫੀ ਖੁਸ਼ ਹੋਣੇ ਆ ਸ਼ਹਿਰ ਦੇ ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਜੂਦ ਸੁਣੇ ਆ ਇਹਨਾਂ ਨੂੰ ਕੀਮਤ ਸੁਣਿਆ ਤੁਹਾਡੇ ਦੇਖੋ ਚਾਹ ਜਿਹੜੇ ਖੁਸ਼ ਤੁਸੀਂ ਦੇਖਣਾ ਪਹਿਲਾਂ ਖੁਸ਼ ਕੌਣ ਹ ਤੇ ਦੋਖਣ ਵਾਲੀ ਗੱਲ ਹੈ ਪਈ ਦੁਖੀ ਕੌਣ ਹੁੰਦੇ ਆ ਜਾਣ ਤੋਂ ਦੁੱਖ ਕਿਨਾਂ ਨੂੰ ਲੱਗਾ ਜਿਹੜਾ ਜਿਹੜਾ ਬੰਦਾ ਐਂਟੀ ਸੋਸ਼ੀਅਲ ਹੈ ਸਮਾਜ ਦੇ ਐਂਟੀ ਹੈ ਉਹ ਉਹ ਮੈਨੂੰ ਲੱਗਦਾ ਪਈ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ ਉਹ ਖੁਸ਼ ਹੈ ਮੇਰੇ ਨਾਲ ਤੁਹਾਡੇ ਚਾਹ ਵਾਂ ਜਿਹੜੇ ਮਜੂਰ ਸੁਣ ਕੇ ਵੀ ਡਾਕਟਰ ਸਾਹਿਬ ਨੇ ਹੁਣ ਰਿਜਾਇਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮੇਰੀ ਫੂਡ ਜਿਹੜਾ ਕਿਦਾਂ ਫੁਕਣਾ ਬਦਉਗਾ ਉਹ ਜਿਹੜਾ ਏਦਾਂ ਗੱਲ ਹੈਗੀ ਆ ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਿਆ ਮੈਂ ਇਸ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਏਦਾਂ ਦਾ ਸਵਾਲ ਹੈ ਉਹਨਾਂ ਨੂੰ ਮੈਂ ਮਜੂਰ ਨਹੀਂ ਹੋਣ ਦਵਾਂਗਾ ਮੈਂ ਕੁਛ ਇਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ ਜਿਹੜੇ ਗੰਧ ਖੜਾਉਂਦੇ ਆ ਜੇ ਉਹਨਾਂ ਦੀ ਖੁਸ਼ੀ ਆ ਬੋਤਾਚਰ ਖੁਸ਼ੀ ਬਰਕਰਾਰ ਰਹੇ ਔਰ ਜਿਹੜੇ ਜਿਹੜੇ ਮਜੂਰ ਹੋਏ ਉਹਨਾਂ ਦੀ ਮਜੂਰਸੀ ਬੋਤਾਚਰ ਨਾ ਰਹੇ ਕੁਛ ਇਦਾਂ ਦੀ ਪਾਥ ਤੇ ਟਰੈਕ ਤੇ ਚੱਲ ਜਾਈਏ ਸਾਰੇ ਉਹ ਦੇਖਾਂਗੇ ਕਿਹੜਾ ਪਾਥ ਹੈ ਸਟ੍ਰੀਮ ਕਿਹੜੀ ਆ ਵਿਜ਼ਨ ਮੇਰਾ ਬੜਾ ਕਲੀਅਰ ਹੈ ਜਿੱਦਨ ਮੈਂ ਜਾਣਾ ਹੁੰਦਾ ਤੇ ਮੈਂ ਚਾਹੂੰਗਾ ਵੀ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਨੇ ਆ ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ ਨਾ ਗੱਲਾਂ ਨਾਲ ਅੱਜ ਤੱਕ ਬਣਿਆ ਹੈ ਪ੍ਰੈਕਟੀਕਲੀ ਕਰਨਾ ਪਊਗਾ ਡੀ ਐਚਓ ਸ਼ਿਪ ਕੀਤੀ ਹੈ ਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਪਈ ਮੈਂ ਵੱਡੇ ਕੌਜ਼ ਵਾਸਤੇ ਛੱਡ ਰਿਹਾ ਮੈਂ ਮੈਨੂੰ ਕੀ ਲੋੜ ਸੀ ਤਿਆਗਣ ਦੀ ਸਾਰਾ ਕੁਝ ਤੁਸੀਂ ਦੇਖੋਗੇ ਜੇ ਗਣੇਤਾ ਸਾਰਿਆਂ ਦਾ ਹੀ ਵਧੀਆ ਆ ਇਹ ਲਾਅਸ ਹੀ ਲਾਅਸ ਹੈ ਹਰ ਚੀਜ਼ ਦਾ ਫਾਇਦਾ ਤਾਂ ਨਹੀਂ ਛੱਡਣ ਚਾਹਗਾ ਪਰ ਮੇਰੇ ਮੇਰਾ ਜਿਹੜਾ ਵਿਜ਼ਨ ਹੈ ਨਾ ਉਹਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ ਜਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ ਚਾਹ ਰਹੇ ਹੋ ਤੇ ਰਾਜਨੀਤੀ ਜਾ ਕੇ ਵੀ ਇਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿੱਦਾਂ ਬਾਕੀ ਮੈਂ ਕਹਾਂ ਨਾ ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਕਿ ਡੀਐਚਓ ਚਾਹੇ ਜਿੰਪਾ ਜੀ ਨੇ ਲਾਇਆ ਮੰਤਰੀ ਚਾਹੇ ਜਾ ਕੇ ਲਾਇਆ ਹੁਣ ਦੀ ਸਰਕਾਰ ਲੁਆਈ ਚਾਹੇ ਪਹਿਲੀ ਸਰਕਾਰ ਲਵਾਏ ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ ਡੀਐਚਓ ਤਾਂ ਮੈਂ ਉਹੀ ਰਹਾ ਕੰਮ ਤਾਂ ਮੈਂ ਉਦਾਂ ਹੀ ਕਰਦਾ ਰਿਹਾ ਜਿਹੜੇ ਬੰਦੇ ਨੇ ਸੇਵਾ ਕਰਨੀ ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ ਪਾਵਾਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦੋ ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ ਤੁਸੀਂ ਉਸ ਪਰਸਨਲੀ ਫੋਕਸਡ ਰਹਿੰਦੇ ਹੋ ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ ਉਹਦਾ ਜਿਹੜਾ ਸਟੇਚਰ ਇੰਨਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਵੀ ਉਹਨੂੰ ਕਿਹਨੇ ਲਵਾਇਆ ਕਿਹੜੀ ਸਟਰੀਮ 'ਚ ਜਾ ਰਿਹਾ ਕਿੱਧਰ ਜਾ ਰਿਹਾ ਨੋ ਉਹਦਾ ਕੰਮ ਹੀ ਇੰਨਾ ਹੁੰਦਾ ਲੋਕਾਂ ਦਾ ਧਿਆਨ हट ਜਾਂਦਾ ਹਰ ਚੀਜ਼ ਵੱਲੋਂ ਸੋ ਮੈਂ ਚਾਹੂੰਗਾ ਕਿ ਮੁੱਦੇ ਬਹੁਤ ਮੋਟੇ ਬੜੇ ਸੈਂਸਿਟਿਵ ਆ ਸਾਡੇ ਇਸ਼ੂਜ਼ ਬੜੇ ਵੱਡੇ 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 ਆ ਬਹੁਤ ਬੇਕਾਰ ਦੀ એનર્ਜੀ ਲਾਤੀ ਐਵੇਂ ਆਪਸ ਵਿੱਚ ਨਿੰਦ ਦੇ ਕਜੂਦ ਨੂੰ ਕੰਡੈਮ ਕਰਦੇ ਉਹ ਹਟਿਏ ਉਦੋਂ ਤੋਂ ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅ ਤੂੰ ਮੈਨੂੰ ਜੋ ਅੱਜ ਦਾ ਮੈਂ ਦੇਖਿਆ ਤੇ ਤੂੰ ਮੈਨੂੰ ਮੈਂ ਤੁਝੇ ਇਲਜ਼ਾਮ ਦਿਤਤੇ ਹੈ ਮਗਰ ਆਪਣੇ ਅੰਦਰ جھਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ ਗਲਤਫਹਮੀਓ ਨੇ ਪੈਦਾ ਕਰਦੀ ਹਮ ਦੋਨੋ ਮੇ ਦੂਰੀਆ ਵਰਨਾ ਫਿਤਰਤ ਕਾ ਬੁਰਾ ਤੂੰ ਵੀ ਨਹੀਂ ਮੈਂ ਵੀ ਨਹੀਂ ਹਮ ਦੋਨੋ ਕਾ ਸਫਰ ਤੋ ਹੈ ਜਾਰੀ ਲੇਕਿਨ ਇੱਕ ਪਲ ਕੇ ਲਿਏ ਰੁਕਾ ਤੂੰ ਵੀ ਨਹੀਂ ਮੈਂ ਵੀ ਨਹੀਂ ਸੋ ਮੈਂ ਇਹ ਕਹਿਣਾ ਚਾਹਣਾ ਇਹ ਸਿਨੈਰੀਓ ਵੀ ਦੇਖ ਲਿਆ ਅਗਲਾ ਵੀ ਸਿਨੈਰੀਓ ਦਿਖਾਵਾਂਗੇ ਡਾਕਟਰ ਸਾਹਿਬ ਐਜ਼ ਅ ਡੀ ਐਚਓ ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ ਡਾਕਟਰ ਸਾਹਿਬ ਆਨਵਲੀ ਟਾਈਮ 'ਚ ਕੌਣ ਹਸ਼ਾਰ ਪ੍ਰੋਦਾ ਨਵਾਂ ਡੀਐਚਓ ਹੋ ਸਕਦਾ ਔਰ ਡਾਕਟਰ ਸਾਹਿਬ ਦੀ ਕਾਰੇ ਪ੍ਰਣਾਲੀ ਨੂੰ ਦੇਖਦਿਆਂ ਕੀ ਤੁਸੀਂ ਗਵਰਨਮੈਂਟ ਨੂੰ ਰეკਮੈਂਡ ਕਰੋਗੇ ਕਿ ਪੰਜਾਬ ਦੇ ਵਿੱਚ ਬੈਸਟ ਡੀਐਚਓ ਸ਼ਿਪ ਦਾ ਅਵਾਰਡ ਰੱਖਿਆ ਜਾਵੇ ਹਾਂ ਬਹੁਤ ਪਰ ਤੁਸੀਂ ਕਹੋ ਬੈਸਟ ਡੀਐਚਓ ਸ਼ਿਪ ਦਾ ਅਵਾਰਡ ਮੈਂ ਸਵਾਲ ਨਹੀਂ ਉਠਾ ਸਕਦਾ ਉਹ ਤੁਸੀਂ ਉਠਾਓ ਅਵਾਰਡ ਦੋਣੇ ਤੁਸੀਂ ਦਵਾਓ ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਹੈ ਬਾਕੀ ਜਿਹੜਾ ਜਿਹੜਾ ਲੌਰਾਂ ਡੀਐਚਓ ਅੱਗੇ ਕਹਿੰਦੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ ਹੈਲਥ ਮੰਤਰੀ ਦੇਖਣਗੇ ਕਿ ਇਹਨੂੰ ਲਾਉਣਾ ਪਰ ਮੈਂ ਇਹ ਜ਼ਰੂਰ ਕਹਿਣਾ ਜਦੋਂ ਮੈਂ ਡੀ ਐਚਓ ਸ਼ਿਪ ਜੁਆਇਨ ਕੀਤੀ ਨਾ ਤਾਂ ਮੈਂ ਮੈਨੂੰ ਜੇ ਕੋਈ ਟਿੱਤਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ ਡੀ ਐਚਓ ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀ ਤੁਹਾਡੇ ਵੀਜੇਓ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜਿਹਾ ਜਾ ਰਹੀਆਂ ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ ਤੇ ਮੈਂ ਇਹ ਜ਼ਰੂਰ ਕਹਿਣਾ ਪੇ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਪੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ ਡੀ ਐਚਓ ਮੈਂ ਉਹਦੇ ਲਈ ਵੀ ਕੰਡੇ ਇਨੇ ਕ ਵਿੱਚ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ ਜੇ ਕੋਈ ਕਰਾਪਸ਼ਨ ਕਰਨੀ ਚਾਹੇਗਾ ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ ਸਰ ਸਾਹਿਬ ਅੱਜ ਦੇ ਦਿਨ ਆਪਣੇ ਪੇਰੈਂਟਸ ਨੂੰ ਮਿਸ ਕਰਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਇੰਨਾ ਹੀ ਕਹਿਣਾ ਚਾਹਾਂਗਾ ਪੇਰੈਂਟਸ ਜਿਨ੍ਹਾਂ ਨੇ ਤੁਹਾਨੂੰ ਸੰਸਕਾਰ ਦਿੱਤੇ ਹੁੰਦੇ ਜਿਨ੍ਹਾਂ ਤੁਹਾਨੂੰ ਬਹੁਤ ਕੁਝ ਇਸ ਰਾਹ ਤੇ ਇਮਾਨਦਾਰੀ ਦੇ ਤੋਰੇ ਆ ਪਲ-ਪਲ ਆਪਣੇ ਸਾਥ ਤੁਹਾਨੂੰ ਚੰਗਾ ਸਿਰਜਣਾ ਕਰਨ ਵਾਸਤੇ ਲਗਾਇਆ ਉਹਨਾਂ ਨੂੰ ਵੇਸ਼ ਤਾਂ ਕਰਦੇ ਹੀ ਆ ਉਹ ਨਹੀਂ ਵੀ ਅੱਜ ਇਸ ਦੁਨੀਆ 'ਚ ਹੈਗੇ ਜਿੱਥੇ ਵੀ ਹੋਣਗੇ ਉਹਨਾਂ ਨੂੰ ਨਾਰਾਜ਼ ਨਹੀਂ ਕਰੂੰਗਾ ਕੋਸ਼ਿਸ਼ ਕਰੂੰਗਾ ਰੁੱਸਣ ਨਾ ਕਦੀ ਵੀ ਮੇਰਾ ਕੋਈ ਕਰਮ ਇਦਾਂ ਦਾ ਨਾ ਹੋਵੇ ਜਦ ਤੋਂ ਉਹਨਾਂ ਨੂੰ ਜਿੱਥੇ ਵੀ ਆ ਉਹਨਾਂ ਨੂੰ ਫੇਸ ਲੱਗੇ ਹਾਰਟ ਹੋਣ ਮੈਂ ਨਹੀਂ ਚਾਹੁੰਦਾ